What's yeah. up? Uh, ਹੇ ਬੀਬੀ ਮੇਰਾ ਜਨਾਬ ਭਾਈ ਇਹ ਤਾਂ ਹੋ ਗਿਆ ਕੰਮ ਨਹੀਂ ਪਰ ਕੋਈ ਅੰਦਾਜ਼ ਸੁਖੋ ਕਰੇ ਇਹ ਨਹੀਂ ਕਿ ਸਾਹੇ ਕੋਈ ਕੰਮ ਨਹੀਂ ਕਰਦਾ ਜੀ ਇੱਕ ਇੱਕ ਦਾਉਟ ਲੱਗ ਗਿਆ ਜਿਹੜੇ ਮੇਰੇ ਸ਼ਹਿਰ ਜਿਹੜੇ ਚੁਟਕੀ ਦੇ ਸਾਰੇ ਕੰਮ ਹੁੰਦੇ ਆ ਸਾਰੇ ਹੀ ਚੁਟਕੀ ਆ ਭਾਵੇਂ ਤੁਹਾਨੂੰ ਕੋਈ ਸਮਝ ਨਹੀਂ ਦਿੰਦੀ ਇਹ ਘੇਰ ਕੇ ਤਿਆਰੀ ਕਰਦੀ ਆ ਅਸੀਂ ਹੱਕ ਨਹੀਂ ਰੱਖਦੇ ਕਿਹਦਾ ਕੋਈ ਲੱਗਣੇ ਸਭ ਦਾ ਕੰਮ ਚੱਲਦਾ ਜੁੱਤੀ ਦਾ अलग अलग सरकार मुर्दाबाद मुर्दाबाद जीवन जोत कर्बाद मुर्दाबाद मुर्दाबाद जीवन जोत कौर मुर्दाबाद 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 एम एल ए जीवन जोत कौर मुदाब मुर्दाबाद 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 ਮੁਰਦਾਬਾਦ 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 ਧਾਲੀਵਾਲ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਐਮਐਲਏ ਜੀਵਨ ਜੋਰ ਕੌਰ ਮੁਰਦਾਬਾਦ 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 ਗੋੜ ਗ੍ਰਿਫਤ ਦੇਣ ਵਾਲੀ ਐਮਐਲਏ ਜੀਵਨ ਜੋਰ ਕੌਰ ਮੁਰਦਾਬਾਦ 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 ਅਮੇਰ ਕੇਦੇ ਵਿੱਚ ਕੰਦ ਪਾਉਣ ਵਾਲੀ ਮੈਡਮ ਐਮਐਲਏ ਜੀਵਨ ਜੋਰ ਕੌਰ ਮੁਰਦਾਬਾਦ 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 ਜੀਵਨ ਜੋਰ ਕੌਰ ਮੁਰਦਾਬਾਦ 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 ਜੇ ਘਰ ਆਪਣਾ ਨਾਮ ਦੱਸ ਕੇ ਆਪਣੇ ਇਲਾਕੇ ਦਾ ਨਾਮ ਦੱਸੇ ਕਿਸ ਬੰਧਿਆ ਤੁਹਾਨੂੰ ਆ ਰਹੀ ਹੈ ਸਰ ਮੈਂ ਸੰਦੀਪ ਸਿੰਘ ਸੰਨੀ 베르ਕਾ ਕੌਮੀ ਜਨਤਿਕ ਖਤਰ ਪੰਜਾਬ ਅੱਜ ਅਸੀਂ ਆਪਣੇ ਨਗਰ 베르ਕਾ ਵੱਲੋਂ ਪੰਜਾਬ ਸਰਕਾਰ ਤੇ ਕੰਨ ਖੋਲਣ ਆਏ ਆ ਜਿਹੜਾ ਕਿ ਸਾਡੇ 베르ਕੇ ਬਾਬੇ ਨਾਨਕ ਦੀ ਚਰਨਛੋਪਾ ਪ੍ਰਾਪਤ ਧਰਤੀ ਆ ਔਰ ਸਾਡੇ ਬਾਬੇ ਨਾਨਕ ਚਰਨਛੋਪਾ ਪ੍ਰਾਪਤ ਧਰਤੀ ਨੂੰ ਇਹਨਾਂ ਨੇ ਹਾਲ ਦੇਖੋ ਕੀ ਕਰ ਦਿੱਤਾ ਆ ਥਾਂ ਥਾਂ ਕੂੜੇ ਦੇ ਢੇਰ ਲੱਗੇ ਆ ਔਰ 베르ਕਾ ਮਿਲਕ ਪਲਾਂਟ ਦੇ ਬਿਲਕੁਲ ਸਾਹਮਣੇ ਮੇਨ ਹਾਈਵੇ ਦੇ ਉੱਤੇ ਇੱਕ ਡੰਪ ਬਣਾ ਦਿੱਤਾ ਆ ਪਹਿਲਾਂ ਦਾ ਪਗਦਾਂ ਵਾਲਾ ਡੰਬ ਚੁੱਕਿਆ ਨਹੀਂ ਗਿਆ ਔਰ ਸਾਡੇ ਵੇਰਕ ਦੇ ਵਿੱਚ ਦੂਸਰਾ ਡੰਬ ਲਾ ਦਿੱਤਾ ਆ ਔਰ ਜਿਹਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਨੇ ਬਰਸਾਤੀ ਮੌਸਮ ਹੁੰਦਾ ਜਦੋਂ ਬਾਰਿਸ਼ ਪੈਂਦੀ ਆ ਉਸ ਤੋਂ ਬਾਅਦ ਹਵਾ ਚੱਲਦੀ ਆ ਤੇ ਲੋਕਾਂ ਦਾ ਘਰਾਂ ਦੇ ਵਿੱਚ ਵੀ ਰਹਿਣਾ ਮੁਹਾਲ ਹੋਇਆ ਪਿਆ ਆ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਸ ਇਸ ਡੰਬ ਦਾ ਕੋਈ ਹੱਲ ਕੀਤਾ ਜਾਵੇ ਤੇ ਅਸੀਂ ਡੰਬ ਨਹੀਂ ਬਣਨ ਦੇਣਾ ਕਿਉਂਕਿ ਇਹ ਇਹ ਮੇਨ ਹਾਈਵੇ ਦੇ ਉੱਤੇ ਆ ਔਰ ਸੰਗਣੀ ਵਾਦੀ ਹੈ ਇੱਥੇ ਲੇਕਿਨ ਪ੍ਰਸ਼ਾਸਨ ਦੇ ਕੰਧ ਤੇ ਕੋਈ ਜੂ ਨਹੀਂ ਸਰਕੀ ਔਰ ਅੱਜ ਇਹਨਾਂ ਨੂੰ ਪਤਾ ਲੱਗਾ ਕਿ ਸਾ ਇੱਥੇ ਆਪਣੇ ਨੁਮਾਇੰਦੇ ਆ ਰਹੇ ਨੇ ਅੱਜ ਖਾਣਾ ਪੂਰਤੀ ਲਈ 2-4 ਜੀਸੀਪੀਆਂ ਲਾ ਦਿੱਤੀਆਂ ਨੇ ਔਰ ਗਲੀਆਂ ਦੇ ਵਿੱਚ ਲੱਗੇ ਕੂੜੇ ਦੇ ਢੇਰ ਜਿਹੜੀ ਗਲੀਆਂ ਦੇ ਵਿੱਚ ਵੀ ਡੰਪ ਬਣ ਚੁੱਕੇ ਸੀ ਹਾਲਾਤ ਦੇਖੋ ਗੁਰੂ ਦੀ ਨਗਰੀ ਦੇ ਹਾਲਾਤ ਵੇਖੋ ਕੀ ਬਣਾ ਦਿੱਤੇ ਨੇ ਇਹਨਾਂ ਨੇ ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਜਿਹੜੀ ਇੱਥੇ ਸਾਡੇ ਹਲਕੇ ਦੇ ਵਿੱਚੋਂ ਐਮਐਲਏ ਜਿੱਤ ਕੇ ਮੈਡਮ ਜੀਵਨ ਜੋਤਪੁਰ ਗਈ ਆ ਕੀ ਗੱਲ ਇਥੋਂ ਰੋਜ਼ ਨੰਗਦੀਆਂ ਨੂੰ ਡੰਪ ਨਹੀਂ ਦਿਖਦਾ ਇਹਦੇ ਬਾਰੇ ਕੀ ਸੋਚਿਆ ਉਹਨੇ ਸਿਰਫ ਐਵੇਂ ਹਵਾ ਦੇ ਵਿੱਚ ਤੀਰ ਚਲਾਈ ਜਾਂਦੇ ਨੇ ਜਦਕਿ ਇਸ ਨਗਰ ਦਾ ਇਸ ਹਲਕੇ ਦਾ ਬੇੜਾ ਗਰਕ ਕਰ ਦਿੱਤਾ ਆ ਅੱਜ ਲੋਕ ਆਪਣੀਆਂ ਗਲਤੀਆਂ ਨੂੰ ਪਛਤਾ ਰਹੇ ਨੇ ਆਪਣੇ ਹੱਥਾਂ ਦੇ ਉੱਤੇ ਦੰਦੀਆਂ ਵੱਢ ਰਹੇ ਨੇ ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਜੇ ਇੱਕ 10 ਦਿਨਾਂ ਦੇ ਅੰਦਰ ਅੰਦਰ ਇੱਥੋਂ ਡੰਪ ਨਾ ਚੁੱਕਿਆ ਗਿਆ ਤਾਂ ਅਸੀਂ ਨਗਰ ਨਿਗਮ ਦਫ਼ਤਰ ਅੰਮ੍ਰਿਤਸਰ ਦਾ ਘਰਾਵ ਕਰਾਂਗੇ ਔਰ ਅਣਮਿੱਥੇ ਸਮੇਂ ਲਈ ਅਸੀਂ ਧਰਨਾ ਦੇਵਾਂਗੇ ਔਰ ਨਗਰ ਵੀਰ ਕਾ ਦੀ ਸਮੁੱਚੀ ਟੀਮ ਸਮੁੱਚੀਆਂ ਪਾਰਟੀਆਂ ਨੂੰ ਨਾਲ ਖੜਕੇ ਅਸੀਂ ਉੱਥੇ ਉਰਜੋਗ ਇਹ ਮੰਗ ਕਰਾਂਗੇ ਔਰ ਧਰਨਾ ਦੇਵਾਂਗੇ ਔਰ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ ਇੱਥੇ ਵੀ ਮੁਸ਼ਕਲਾਂ ਆ ਰਹੀਆਂ ਨੇ ਡੰਪ ਨੂੰ ਲੈ ਕੇ ਜਮਾਨੇ ਕਿੱਦਾਂ ਦੇ ਫੈਸਲੇ ਸਰ ਇੰਨਾ ਕ ਜਿਆਦਾ ਬੁਰਾ ਹਾਲ ਹੋ ਗਿਆ ਲੋਕਾਂ ਦੇ ਆਪਣਾ ਇਹਦਾ ਡੇਂਗੂ ਫੈਲ ਰਿਆ ਆ ਔਰ ਹੋਰ ਕਈ ਬਿਮਾਰੀਆਂ ਫੈ ਰੀਆਂ ਆ ਪਾਣੀ ਦੇ ਚੰਨੀ ਜਿਆਦਾ ਦਿੱਕਤ ਆ ਰਹੀ ਆ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਸਰ ਨਗਰੂ ਦੀ ਨਗਰੀ ਵੇਰਕੇ ਦਾ ਇਹਦਾਤ ਨੂੰ ਆਕ ਲਗਾ ਦਿੱਤੀ ਜਾਂਦੀ ਹੈ ਕੁੜੇ ਨੂੰ ਕੌਣ ਲਗਾ ਦਿੰਦਾ ਕੀ ਤੁਮੇ ਸਰ ਇੰਨਾ ਵੱਲੋਂ ਹੀ ਲਗਾਈ ਜਾਂਦੀ ਹੈ ਜਿਹੜੇ ਇੰਨਾ ਦੇ ਇਥੇ ਬੰਦੇ ਛੱਡੇ ਨੇ ਰਾਤ ਅੱਗ ਲਗਾ ਤੇ ਤੂੰ ਆ ਇੰਨਾ ਕ ਜਿਆਦਾ ਤੂੰ ਆ ਮੇਨ ਹਾਈਵੇ ਦੇ ਉੱਤੇ ਆ ਜਾਂਦਾ ਆ ਕੀ ਲੋਕਾਂ ਨੂੰ ਇੱਕੋ ਜਿ ਨੂੰ ਦਿਖਦਾ ਨਹੀਂ ਹੈ ਗੱਡੀਆਂ ਦੇ ਵਿੱਚ ਗੱਡੀਆਂ ਵੱਜਦੀਆਂ ਨੇ ਇੰਨਾ ਕੁ ਜ਼ਿਆਦਾ ਬੁਰਾ ਹਾਲਾ ਹਲਾਤ ਹੋ ਜਾਂਦੇ ਨੇ ਰਾਸ ਬਲੇ ਇਸ ਆਪਣੇ ਪਰ ਦੱਸ ਕੇ ਕਿ ਅੱਜ ਵੀ ਆਏ ਹੋ ਫੇਰ ਕੰਮ ਕਰਨਾ ਚਾਹੁੰਦੇ ਹਾਂ ਮੈਂ ਚਰਨਜੀਤ ਕੌਰ ਵਰਗਾ ਸੀਨੀਅਰ ਅਫਸਰ ਅਕਾਲੀ ਦਰ ਸ਼ਰੋਮੀ ਅਕਾਲੀ ਦਲ ਜੀ ਪੰਜਾਬ ਤੋਂ ਅਸੀਂ ਇੰਨੇ ਦੁਖੀ ਹੋ ਚੁੱਕੇ ਹਾਂ ਵੇਰਕੇ ਨਿਵਾਸੀ ਵਾਲੇ ਲੋਕ ਕਿ ਸਾਡੇ ਵੇਰਕੇ ਦੇ ਵਿੱਚ ਇੰਨਾ ਗੰਦ ਕੂੜਾ ਕਰਕਟ ਜਮਾ ਹੋ ਚੁੱਕਾ ਜਿਹਦੇ ਵੱਲ ਸਾਡੀ ਮੌਜੂਦਾ ਜਿਹੜੀ ਐਮਐਲਏ ਸਾਹਿਬ ਬੀਬੀ ਜੀਵਨ ਕੋ ਜੀਵਨ ਜੋਤ ਕੌਰ ਜੀ ਉਹ ਧਿਆਨ ਨਹੀਂ ਦੇ ਰਿਆ 20 ਤਰੀਕ ਨੂੰ ਹਜੇ ਉੱਥੇ 베ਰਕੇ ਦੇ ਵਿੱਚ ਮੀਟਿੰਗ ਕਰਕੇ ਗਏ ਜਿੰਨੀ ਵੱਡੀ ਥਾਲੀ ਵਾਲੀ ਦੇ ਹੱਕ ਤੇ ਵਿੱਚ ਔਰ ਉਹਨਾਂ ਨੇ ਇੱਥੋਂ ਸਾਰੇ ਲੀਡਰ ਲੰਗੇ ਆ ਪੰਜਾਬ ਗਵਰਨਮੈਂਟ ਦੇ ਕੀ ਉਹਨਾਂ ਨੂੰ ਆ ਕੁੜਾ ਨਹੀਂ ਦੱਸਿਆ ਇੱਕ ਨੈਸ਼ਨਲ ਹਾਈਵੇ ਆ ਮੈਂ ਤੇ ਇਸ ਗੱਲ ਤੋਂ ਬੜੀ ਹੈਰਾਨ ਆ ਸਾਹਮਣੇ ਇੰਨੀ ਵੱਡੀ ਸਾਡੀ 베ਰਗਾ ਮਿਲਕ ਪਲਾਂਟ 베ਰਗਾ ਹੈਗਾ ਜਿਹੜਾ ਆਲ ਵਰਡ ਦੇ ਵਿੱਚ ਲੋਕੋਂ ਮਸ਼ਹੂਰ ਆ ਜਿਹੜਾ ਸਾਡੀ ਨਾਮ ਪ੍ਰਿੰਟ ਜਿਹੜਾ ਮਸ਼ਹੂਰ ਆ 베ਰਕੇ ਦੇ ਨਾਮ ਔਰ ਇਹਨਾਂ ਦਾ ਧਿਆਨ ਵੀ ਨਹੀਂ ਜਾਣਿਆ ਜਿਹੜਾ ਸਾਡਾ ਹੈਲਥ ਡਿਪਾਰਟਮੈਂਟ ਆ ਉਹ ਬਣੀ ਇਸ ਚੀਜ਼ 'ਤੇ ਧਿਆਨ ਦੇਣ ਡਿਆ ਆ ਜੇ ਪੋਲਿਊਸ਼ਨ ਦਾ ਕੋਈ ਹੈਗਾ ਸਾਡੇ ਹੈਗੇ ਆ ਜਿੰਨੇ ਵੀ ਮਨਿਸਟਰ ਹੈਗੇ ਆ ਜਾਂ ਜੋ ਵੀ ਇਸ ਦੇ ਵਿੱਚ ਵਰਕ ਕਰ ਰਿਹਾ ਕੋਈ ਵੀ ਇਸ ਦੇ ਪਾਸੇ ਧਿਆਨ ਨਹੀਂ ਦੇ ਤੇ ਦੇ ਰਿਹਾ ਗਿਆ ਇੰਨਾ ਬੁਰਾ ਹਾਲ ਹੋਇਆ ਪਿਆ ਵੇਰਕੇ ਦਾ ਲੋਕੀ ਵੇਰਕੇ ਦੇ ਜਿਹੜੇ ਲੋਕ ਐ ਤਰਾਸ ਤਾਸ ਕਰ ਰਹੇ ਆ ਇਹਨਾਂ ਨੂੰ ਕੋਈ ਨਿਆ ਨਹੀਂ ਮਿਲ ਰਿਹਾ ਕੋਈ ਇਹਨਾਂ ਨੂੰ ਟਿਕਾਣਾ ਨਹੀਂ ਹੈਗਾ ਉਸ ਤਰ੍ਹਾਂ ਜਿਹੜੀ ਪੰਜਾਬ ਸਰਕਾਰ ਜਿਹੜੀ ਇੰਨੇ ਵੱਡੇ ਵੱਡੇ ਵਾਅਦੇ ਕਰ ਰਹੀ ਆ ਲੇਕਿਨ ਉਹਨਾਂ ਦੇ ਖਰੀ ਨਹੀਂ ਉਤਰੰਡੀ ਆ ਇਹਨਾਂ ਨੇ ਸਾਡੇ ਵੇਰਕੇ ਨੂੰ ਜਿਹੜਾ ਕਿ ਨਰਕ ਬਣਾ ਕੇ ਲਾ ਦਿੱਤਾ ਆ ਅਸੀਂ ਕੱਲ ਦੀ ਆਵਾਜ਼ ਉਠਾਈ ਆ ਵੀ ਡੰਬ ਲੱਗ ਗਿਆ ਆ ਅੱਗੇ ਡੰਪਰ ਦਾ ਰੋਲਾ ਪੈਂਦਾ ਸੀ ਭਗਤਾਂਵਾਲੇ ਤੋਂ ਜਾ ਕੇ ਅੱਜ ਜਿਹੜਾ ਦੂਜਾ ਪਾਸੇ ਅੰਬਰਸਰ ਦਾ ਜਿਹੜਾ ਇਤਿਹਾਸਿਕ ਸ਼ਹਿਰ ਹੈਗਾ ਆ ਇੰਨਾ ਵੱਡੀ ਆਲਵਾੜ ਦੇ ਵਿੱਚ ਮਸ਼ਹੂਰ ਆ ਔਰ ਦੂਜੇ ਪਾਸੇ ਸ਼ਹਿਰ ਦਾ ਆ ਗਿਆ ਜਿਹੜਾ ਡੰਪਰ ਨੇ ਨਾ ਭਰ ਦਿੱਤਾ ਆ ਔਰ ਬੜੀ ਦੁੱਖदाई ਗੱਲ ਹੈਗੀ ਹੈ ਕਿ ਸਾਡੀਆਂ ਸਰਕਾਰਾਂ ਇਹਨਾਂ ਨਗਰਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ ਔਰ ਜੇ ਸਫਾਈ ਕਰਨ ਦੀ ਬਜਾਏ ਤੁਸੀਂ ਥੋੜਾ ਥੋੜਾ ਕੂੜਾ ਚੁੱਕਣ ਦੀ ਬਜਾਏ ਇਹਨਾਂ ਨੇ ਇੱਥੇ ਡੰਪ ਲਗਾ ਕੇ ਰੱਖ ਦਿੱਤਾ ਆ ਔਰ ਬੜੀ ਦੋਗਦਾਈ ਗੱਲ ਹੈਗੀ ਐ ਕਿ ਕੈਂਪ ਕਿਹੜੀ ਜਗ੍ਹਾ ਤੇ ਲੱਗਾ ਸਰਕਾਰੀ ਜਗ੍ਹਾ ਤੇ ਲੱਗਾ ਕਿ ਦੱਸ ਸਕਦੇ ਆ ਕਿ ਨਹੀਂ ਲੱਗਾ ਨਹੀਂ ਸਰ ਇਹ ਹੈਗਾ ਦੀ ਪ੍ਰਾਈਵੇਟ ਜਗ੍ਹਾ ਲੇਕਿਨ ਇਹ ਉਹ ਜਗ੍ਹਾ ਕੀ ਆ ਜਿੱਥੇ ਸਾਰੀਆਂ ਪਾਰਟੀਆਂ ਰੈਲੀਆਂ ਕਰਦੀਆਂ ਰਹੀਆਂ ਆ ਕਿਸੇ ਟਾਈਮ ਤੇ ਇੱਥੇ ਇਤਿਹਾਸਕ ਵੀ ਪ੍ਰੋਗਰਾਮ ਹੁੰਦੇ ਰਹੇ ਆ ਔਰ ਕਿਸੇ ਟਾਈਮ ਤੇ ਰੈਲੀਆਂ ਵੀ ਹੁੰਦੀਆਂ ਰਹੀਆਂ ਆ ਔਰ ਇਸ ਤੋਂ ਪਹਿਲਾਂ ਇੱਥੇ ਇੱਕ ਸੜਕ ਬਣਾਈ ਗਈ ਸੀ ਪੁਲੀ ਦੇ ਥੱਲੇ ਜਦੋਂ ਇਹ ਫਲਾਈਓਵਰ ਨਹੀਂ ਸੀ ਬਣਿਆ ਇਥੋਂ ਲੋਕਾਂ ਨੂੰ ਲੰਘਣ ਦਾ ਰਸਤਾ ਦਿੱਤਾ ਸੀ ਦੋ ਦੋ ਘੰਟੇ ਫਾਟਕ ਬੰਦ ਰਹਿੰਦਾ ਸੀ ਉਹਦਾ ਜਾਮ ਰਹਿੰਦਾ ਸੀ ਇਥੋਂ ਪੁਲੀਆਂ ਵੀ ਗੱਡੀਆਂ ਹੋਈਆਂ ਸੀ ਲੇਕਿ ਲੋਕਾਂ ਦੀ ਸਹੂਲਤਾਰੀ ਉਹ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਆਪਣੀ ਸੋਰੀ ਸਰਕਾਰ ਹੈਗੀ ਸੀ ਜਦੋਂ ਇਹ ਕੰਮ ਹੋਇਆ ਸੀ ਲੇਕਿਨ ਇਹਨਾਂ ਨੇ ਉਹ ਚੀਜ਼ਾਂ ਵੀ ਬੰਦ ਕਰਕੇ ਆ ਕੂੜੇ ਦਾ ਢੇਰ ਲਾ ਦਿੱਤਾ ਆ ਜਿਹੜਾ ਅਕਾਲੀ ਦਲ ਨੇ ਕੰਮ ਕੀਤਾ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਆ ਇੱਥੇ ਦਸਹਿਰਾ ਲੱਗਦਾ ਹੁੰਦਾ ਸੀ ਉਹ ਵੀ ਇਤਿਹਾਸਿਕ ਦੇ ਵਿੱਚ ਹੀ ਹੁੰਦਾ ਆ ਇੰਨੀ ਵੱਡੀ ਗਰਾਊਂਡ ਤੇ ਸਾਰੇ ਲਾਗੇ ਲਾਗੇ ਜਿੰਨੇ ਪਿੰਡਾਂ ਦੇ ਲੋਕ ਹੈਗੇ ਸਾਰੇ ਇਸ ਜਗ੍ਹਾ ਤੇ ਹੁੰਦੇ ਸੀ ਔਰ ਇੱਥੇ ਪ੍ਰੋਗਰਾਮ ਹੁੰਦੇ ਸੀ ਔਰ ਇਸ ਜਗ੍ਹਾ ਨੂੰ ਇਹਨਾਂ ਨੇ ਨਰਕ ਬਣਾ ਕੇ ਰੱਖ ਦਿੱਤਾ ਆ ਤੇ ਬੜੀ ਨਮੋਸ਼ੀ ਵਾਲੀ ਗੱਲ ਆ ਸਾਡੇ ਵੇਰਕੇ ਵਸਦੇ ਹੁੰਦਾ ਆ ਕਿਤਾ ਤੇ ਨੈਕਸਟ ਸਟੈਪ ਕੀ ਹੋਗਾ ਫਿਰ ਬਿਲਕੁਲ ਜੀ ਇਸ ਤੋਂ ਤਗੜਾ ਪ੍ਰੋਟੈਸਟ ਕਰਾਂਗੇ ਅੱਜ ਤੱਕ ਸੀ ਸਿਰਫ ਪ੍ਰਸ਼ਾਸਨ ਨੂੰ ਔਰ ਗਵਰਨਮੈਂਟ ਸਰਕਾਰ ਨੂੰ ਅਸੀਂ ਸਿਰਫ ਰਿਕੁਐਸਟ ਹੀ ਕਰਨ ਆਏ ਆ ਅੱਜ ਸਾਡੀ ਰਿਕੁਐਸਟ ਹੀ ਆ ਲੇਕਿਨ ਜੇ ਇਹਨਾਂ ਗੱਲਾਂ ਤੇ ਅਮਲ ਨਾ ਕੀਤਾ ਗਿਆ ਫਿਰ ਇਸ ਤੋਂ ਤਗੜਾ ਹੀ ਪ੍ਰਦਰਸ਼ਨ ਕਰਾਂਗੇ ਔਰ ਨਗਰ ਨਿਗਮ ਦਾ ਘਰਾਵ ਕਰਾਂਗੇ ਤੇ ਇਹ ਆਪਣਾ ਜਿਹੜਾ ਇੱਥੋਂ ਦੀ ਸਫਾਈ ਆ ਕਰਾ ਕੇ ਹੀ ਹਿੱਸਾ ਲਵਾਂਗੇ